ਕੀ ਨੁਕਸਾਨ ਕੀ ਹੋਇਆ?
ਮੇਰਾ ਮਤਲਬ ਪਚਵੰਜਾ ਸੌ ਰੁਪਈਆ ਸੀ ਲਗਭਗ।
ਅੱਛਾ।
ਤੇ ਪੰਦਰਾਂ ਸੌ ਰੁਪਈਆ ਸੌ ਦੀਆਂ ਸੀ, ਹਜ਼ਾਰ ਰੁਪਈਏ ਦੀਆਂ ਸੀ, ਪੰਜਾਹ ਰੁਪਈਏ ਦੀਆਂ ਸੀ, ਦੋ ਹਜ਼ਾਰ ਦੀਆਂ ਦਸ ਦਸ ਵੀਹਾਂ ਵੀਹਾਂ ਵਾਲੀਆਂ ਤੇ ਪੰਜ ਸੌ ਰੁਪਈਆ ਅਲੱਗ ਪਿਆ ਅਗਲੇ ਬੰਨੇ।
ਹਾਂ। ਅੱਛਾ। ਅੱਛਾ। ਅੱਛਾ ਅੱਛਾ।
ਇਹ ਚੀਜ਼ ਹੈ।
ਬਸ ਹੋਰ ਵੀ ਸਮਾਨ ਲੁੱਟਿਆ ਕੋਈ?
ਨਹੀਂ, ਹੋਰ ਸਮਾਨ ਨਹੀਂ ਕੋਈ ਗਿਆ, ਇਹੋ ਹੀ ਗਿਆ।
ਹਾਂਜੀ।
ਸਨਰਾਈਜ਼ ਬੇਕਰੀ ਕਲਾਨੌਰ, ਡਾਕਟਰ ਦੀ ਇਹ ਡਾਕਟਰ ਸੁੰਦਰ ਮਹਾਜਨ ਕਲਾਨੌਰ। सुबह सुबह चार बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आपके खुला देखा, दुकान देखा, खलारा पड़ा हुआ है सब, आले दुआले चाय की ताश चोरी हुई है।
ਨੁਕਸਾਨ ਕੀ ਹੋਇਆ?
नुकसान ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਦਿੱਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ ਵਿੱਚ, ਕੋਈ ਐਸਾ ਹੀ ਵੈਸ਼ਨੋ ਦਾਸ ਜੀ ਆਏ ਸੀ, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਕੋ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ। ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ ਹੈ।
ਅੱਛਾ, ਠੀਕ।